ਸਤਿ ਸ਼੍ਰੀ ਅਕਾਲ ਜੀ ਦੋਸਤੋ, ਇੱਕ ਵਾਰੀ ਫੇਰ ਲੈ ਕੇ ਹਾਜ਼ਰ ਹਾਂ ਜੀ ਪ੍ਰੋਗਰਾਮ ਕੁਝ ਤੇ ਕਰੋ ਵਿਚਾਰ। ਹਰ ਵਾਰੀ ਨਵੇਂ ਨਵੇਂ ਟੌਪਿਕ ਤੇ ਆਪਾਂ ਗੱਲਾਂ ਕਰਦੇ ਹਾਂ ਤੇ ਅੱਜ ਅਸੀਂ ਗੱਲ ਕਰਦੇ ਹਾਂ ਡੋਮੈਸਟਿਕ ਵਾਇਲੈਂਸ, ਯਾਨੀ ਕਿ ਘਰੇਲੂ ਲੜਾਈ। ਤੇ ਦੋਸਤੋ, ਜਿਹੜੀ ਡੋਮੈਸਟਿਕ ਵਾਇਲੈਂਸ ਹੈ, ਇਹ ਜਿੱਦਾਂ ਜਿੱਦਾਂ ਅਸੀਂ ਤਰੱਕੀ ਕਰੀ ਜਾਂਦੇ ਹਾਂ, ਜਿੱਦਾਂ ਜਿੱਦਾਂ ਸਾਇੰਸ ਤਰੱਕੀ ਕਰੀ ਜਾਂਦੀ ਹੈ, ਜਿੱਦਾਂ ਜਿੱਦਾਂ ਅਸੀਂ ਆਪਣੇ ਲਾਈਫ ਨੂੰ ਚੇਂਜ ਕਰੀ ਜਾਂਦੇ ਹਾਂ, ਸਾਡੇ ਜਿਹੜੇ ਸੰਯੁਕਤ ਪਰਿਵਾਰ ਨੇ ਉਹ ਘਟਣੇ ਸ਼ੁਰੂ ਹੋ ਗਏ ਨੇ। ਜੁਆਇੰਟ ਫੈਮਿਲੀਜ਼ ਘਟਣੀਆਂ ਸ਼ੁਰੂ ਹੋ ਗਈਆਂ ਕਿਉਂਕਿ ਡੋਮੈਸਟਿਕ ਵਾਇਲੈਂਸ ਵਧਣੇ ਸ਼ੁਰੂ ਹੋ ਗਏ। ਇਹ ਇੱਕ ਅੰਡਰਸਟੈਂਡਿੰਗ ਜਿਹੜੀ ਬੜੀ ਜ਼ਰੂਰੀ ਹੈ ਪਰਿਵਾਰ ਦੇ ਵਿੱਚ, ਤਾਂ ਹੀ ਤੁਸੀਂ ਸਾਰੇ ਇਕੱਠੇ ਰਹਿ ਸਕਦੇ ਹੋ, ਜੁਆਇੰਟ ਫੈਮਿਲੀ 'ਚ ਰਿਹਾ ਜਾ ਸਕਦਾ। ਹਸਬੈਂਡ ਵਾਈਫ ਦੀ ਜਿਹੜੀ ਲੜਾਈ ਹੈ, ਝਗੜਾ ਹੈ, ਜਿਹੜੇ ਗੁਆਂਢੀ ਵੀ ਸੁਣਦੇ ਨੇ, ਦੋਸਤ ਵੀ ਸੁਣਦੇ ਨੇ, ਬੱਚੇ ਵੀ ਦੇਖਦੇ ਨੇ, ਇਹ ਬੱਚਿਆਂ ਦਾ ਜਿਹੜਾ ਆਚਰਣ ਹੈ, ਬੱਚਿਆਂ ਦਾ ਜਿਹੜਾ ਕਰੈਕਟਰ ਹੈ, ਉਹਨੂੰ ਪ੍ਰਫੁੱਲਤ ਕਰਨ ਦੇ ਵਿੱਚ ਬਹੁਤ ਨੁਕਸਾਨ ਕਰਦੇ ਆ। ਬੱਚੇ ਸਾਰਾ ਦਿਨ ਜੇ ਆਪਣੇ ਪੇਰੈਂਟਸ ਨੂੰ ਲੜਦੇ ਝਗੜਦੇ ਦੇਖਦੇ ਰਹਿਣਗੇ ਤੇ ਕੀ ਹਾਲ ਹੋਏਗਾ? ਦੇਖੋ ਜੀ, ਕਹਿੰਦੇ ਨੇ ਇੱਕ ਰਸੋਈ 'ਚ ਜਿਹੜੇ ਦੋ ਭਾਂਡੇ ਆ, ਉਹ ਖੜਕਣੇ ਹੀ ਹੈ। ਭਾਂਡੇ ਖੜਕਣੇ ਤੇ ਹੈ, ਨੋਕ ਝੋਕ ਤੇ ਚੰਗੀ ਹੈ, ਪਰ ਜਦੋਂ ਸੀਰੀਅਸਲੀ ਆਪਸ ਵਿੱਚ ਕੋਈ ਲੜਾਈ ਝਗੜਾ ਹੁੰਦਾ ਹੈ, ਉਹ ਬਹੁਤ ਹੀ ਖਤਰਨਾਕ ਹੁੰਦਾ, ਜਿਹੜਾ ਕਿ ਤੁਹਾਡਾ ਰਿਲੇਸ਼ਨ ਖਰਾਬ ਹੋ ਜਾਂਦੇ ਨੇ ਪਰਿਵਾਰ ਦੇ ਵਿੱਚ, ਤੁਸੀਂ ਭਾਈਚਾਰਾ ਖਤਮ ਹੋ ਜਾਂਦਾ, ਤੁਹਾਡਾ ਆਪਸ ਦੇ ਵਿੱਚ ਜਿਹੜਾ ਪਿਆਰ ਹੈ ਖਤਮ ਹੋ ਜਾਂਦਾ। ਡੋਮੈਸਟਿਕ ਵਾਇਲੈਂਸ ਵੀ ਕਈ ਤਰ੍ਹਾਂ ਦੀ ਹੈ, ਜਿੱਦਾਂ ਨੂੰਹ ਸੱਸ ਦੇ ਵਿੱਚ ਜੇ ਕੋਈ ਪਰੇਸ਼ਾਨੀ ਹੈ ਤੇ ਸਾਰੇ ਪਰਿਵਾਰ ਦੇ ਵਿੱਚ ਪਰੇਸ਼ਾਨੀ ਸ਼ੁਰੂ ਹੋ ਜਾਂਦੀ ਹੈ ਕਿ ਜੇ ਨੂੰਹ ਸੱਸ 'ਚ ਅੰਡਰਸਟੈਂਡਿੰਗ ਹੈ, ਆਪਸ 'ਚ ਪਿਆਰ ਹੈ ਤੇ ਸਾਰਾ ਪਰਿਵਾਰ ਖੁਸ਼ ਰਹਿੰਦਾ ਵਾ, ਤੇ ਜੇ ਲੜਾਈ ਝਗੜਾ ਤੇ ਹਰ ਵੇਲੇ ਪਰੇਸ਼ਾਨੀ ਚੱਲਦੀ ਹੈ। ਜਦੋਂ ਡੋਮੈਸਟਿਕ ਵਾਇਲੈਂਸ ਹੁੰਦੀ ਹੈ, ਸਪੋਜ਼ ਕਰੋ ਹਸਬੈਂਡ ਵਾਈਫ ਦੀ ਕੋਈ ਆਪਸ ਲੜਾਈ ਝਗੜਾ ਹੁੰਦਾ, ਉਹਦੇ ਤੇ ਵੀ ਬੜਾ ਤੁਹਾਡੇ ਸੁਭਾਅ ਤੇ ਅਸਰ ਪੈਂਦਾ। ਮੇਰਾ ਬੇਟਾ ਕਹਿੰਦਾ ਜੀ, ਕੱਲ੍ਹ ਮੈਂ ਸਕੂਲ ਜਾਣਾ, ਮੈਨੂੰ ਕੁੱਟ ਪੈਣੀ ਹੈ। ਮੈਂ, ਕੁੱਟ ਕਿਉਂ ਪੈਣੀ ਹੈ ਭਰਾਵਾ ਤੈਨੂੰ? ਤੈਨੂੰ ਹੁਣੇ ਪਤਾ ਲੱਗ ਗਿਆ, ਤੂੰ ਕੰਮ ਨਹੀਂ ਕੀਤਾ? ਕਹਿੰਦਾ, ਮੈਂ ਹੋਮਵਰਕ ਕੀਤਾ ਵਾ, ਪਰ ਮੈਨੂੰ ਫਿਰ ਵੀ ਕੁੱਟ ਪੈਣੀ ਹੈ। ਮੈਂ, ਕੁੱਟ ਕਿਉਂ ਪੈਣੀ ਭਰਾ, ਦੱਸ ਤੇ ਸਹੀ। ਕਹਿੰਦਾ, ਸਾਡੇ ਗੁਆਂਢ ਹੀ ਮੈਡਮ ਰਹਿੰਦੇ ਨੇ, ਮੇਰੇ ਟੀਚਰ ਜਿਹੜੇ ਨੇ, ਉਹਨਾਂ ਦੀ ਆਪਣੇ ਹਸਬੈਂਡ ਨਾਲ ਲੜਾਈ ਹੋ ਰਹੀ ਹੈ, ਉਹਨਾਂ ਨੂੰ ਸਵੇਰੇ ਗੁੱਸਾ ਚੜ੍ਹਿਆ ਹੋਣਾ ਤੇ ਕੁੱਟ ਮੈਨੂੰ ਪੈਣੀ ਹੈ। ਤੇ ਦੋਸਤੋ, ਆਓ ਦੇਖਦੇ ਹਾਂ ਇੱਕ ਛੋਟਾ ਜਿਹਾ ਕਲਿੱਪ ਡੋਮੈਸਟਿਕ ਵਾਇਲੈਂਸ ਬਾਰੇ। ਹਾਂਜੀ, ਕੀ ਹਾਲ ਹੈ? ਕਿੱਥੇ ਰਾਣੀ, ਕਿੱਥੇ ਆ?
ਮੈਂ ਰਾਣੀ ਘਰ ਹੈ।
ਘਰ ਹੈ? ਕੀ ਗੱਲ ਹੋਈ? ਸਭ ਸੌਖਾ ਨਾ?
ਥੋੜ੍ਹੀ ਲੜਾਈ ਹੋ ਗਈ ਸਾਡੀ।
ਅੱਛਾ, ਲੜਾਈ ਹੋ ਗਈ ਹੈ। ਯਾਰ, ਲੜਾਈ ਹੋ ਗਈ ਹੋਵੇ ਤੇ ਟੈਚੀ ਚੱਕ ਕੇ ਸਹੁਰੇ ਥੋੜ੍ਹਾ ਆ ਜਾਈਦਾ।
ਲੈ, ਜਦੋਂ ਮੈਂ ਤੁਹਾਡੀ ਧੀ ਨਾਲ ਲੜਦਾ ਵਾਂ, ਉਹ ਲੜ ਕੇ ਤੁਹਾਡੇ ਕੋਲ ਇੱਥੇ ਪੇਕੇ ਆਂਦੀ ਹੈ ਨਾ, ਤੇ ਜੇ ਹੁਣ ਉਹ ਮੇਰੇ ਨਾਲ ਲੜੀ ਹੈ ਤੇ ਮੈਂ ਕਿੱਥੇ ਜਾਵਾਂ?
ਡੋਮੈਸਟਿਕ ਵਾਇਲੈਂਸ ਦਾ ਇੱਕ ਬਹੁਤ ਵੱਡਾ ਕਾਰਨ ਹੈ ਜੀ ਪੁਰਾਣੀ ਸੋਚ। ਜਿਹੜੇ ਲੋਕ ਆਪਣੇ ਆਪ ਨੂੰ ਟਾਈਮ ਦੇ ਨਾਲ ਚੇਂਜ ਨਹੀਂ ਕਰਦੇ, ਜਿਹੜੇ ਪੇਰੈਂਟਸ ਆਪਣੇ ਆਪ ਨੂੰ ਟਾਈਮ ਦੇ ਨਾਲ ਚੇਂਜ ਨਹੀਂ ਕਰਦੇ, ਉਹਨਾਂ ਦੇ ਘਰ ਡੋਮੈਸਟਿਕ ਵਾਇਲੈਂਸ ਜ਼ਰੂਰ ਹੁੰਦੀ ਹੈ।
ਉਹ ਬੱਚਿਆਂ ਤੋਂ ਖੁਸ਼ ਨਹੀਂ ਹੁੰਦੇ, ਆਪਣੀਆਂ ਨੂੰਹਾਂ ਤੋਂ ਖੁਸ਼ ਨਹੀਂ ਹੁੰਦੇ, ਕਿਉਂਕਿ ਜਿੱਦਾਂ ਜਿੱਦਾਂ ਤਰੱਕੀ ਹੋ ਰਹੀ ਹੈ, ਜਿੱਦਾਂ ਜਿੱਦਾਂ ਸਾਇੰਸ ਤਰੱਕੀ ਕਰ ਰਹੀ ਹੈ, ਮਾਹੌਲ ਚੇਂਜ ਹੋ ਰਿਹਾ, ਪਰ ਅਸੀਂ ਆਪਣੇ ਆਪ ਨੂੰ ਚੇਂਜ ਨਹੀਂ ਕਰਦੇ। ਅਸੀਂ ਬੱਚਿਆਂ ਤੇ ਦਬਾਅ ਪਾਉਂਦੇ ਹਾਂ, ਅਸੀਂ ਬੱਚਿਆਂ ਨੂੰ ਕਹਿੰਦੇ ਹਾਂ ਬਾਹਰ ਨਹੀਂ ਜਾਣਾ, ਇਹ ਕੱਪੜੇ ਨਹੀਂ ਪਾਣੇ, ਇਸ ਜਗ੍ਹਾ ਤੇ ਨਹੀਂ ਜਾਣਾ, ਉਸ ਜਗ੍ਹਾ ਤੇ ਨਹੀਂ ਜਾਣਾ। ਪਰ ਜਿੱਦਾਂ ਜਿੱਦਾਂ ਟਾਈਮ ਚੇਂਜ ਹੋ ਰਿਹਾ, ਉਸ ਹਿਸਾਬ ਨਾਲ ਸਾਨੂੰ ਵੀ ਥੋੜ੍ਹਾ ਆਪਣੇ ਆਪ ਨੂੰ ਚੇਂਜ ਕਰਨਾ ਪਏਗਾ, ਜਿਹਦੇ ਨਾਲ ਜਿਹੜੀ ਡੋਮੈਸਟਿਕ ਵਾਇਲੈਂਸ ਦੇ ਚਾਂਸਸ ਘੱਟ ਜਾਂਦੇ ਨੇ। ਦੂਜੇ ਪਾਸੇ ਜਿੱਦਾਂ ਜਿੱਦਾਂ ਟਾਈਮ ਚੇਂਜ ਹੋ ਰਿਹਾ, ਬੱਚੇ ਆਜ਼ਾਦ ਹੋ ਰਹੇ ਨੇ, ਉਹ ਘਰਦਿਆਂ ਦੀ ਪਰਵਾਹ ਨਹੀਂ ਕਰਦੇ, ਪੇਰੈਂਟਸ ਦੀ ਪਰਵਾਹ ਨਹੀਂ ਕਰਦੇ, ਵਾਈਫ ਜਿਹੜੀ ਆਪਣੇ ਹਸਬੰਡ ਦੀ ਪਰਵਾਹ ਨਹੀਂ ਕਰਦੀ, ਉਹਦੇ ਨਾਲ ਵੀ ਡੋਮੈਸਟਿਕ ਵਾਇਲੈਂਸ ਜਿਹੜੀ ਹੈ ਉਹ ਹੋਣ ਦੇ ਚਾਂਸਸ ਵੱਧ ਜਾਂਦੇ ਨੇ। ਸੋ ਡੋਮੈਸਟਿਕ ਵਾਇਲੈਂਸ ਘਟਾਉਣ ਦਾ ਇੱਕ ਤਰੀਕਾ ਹੈ ਜਿਹੜਾ ਅੰਡਰਸਟੈਂਡਿੰਗ, ਆਪਣੇ ਆਪ ਤੇ ਕਾਬੂ ਰੱਖਣਾ, ਆਪਣੇ ਆਪ ਤੇ ਕੰਟਰੋਲ ਰੱਖਣਾ। ਜੇ ਤੁਸੀਂ ਇੱਕਦਮ ਭੜਕੋਗੇ, ਇੱਕਦਮ ਗੁੱਸਾ ਕਰੋਗੇ, ਉਹਦੇ ਨਾਲ ਤੁਹਾਡੀ ਲੜਾਈ ਹੋ ਸਕਦੀ ਹੈ। ਸੋ ਬਹੁਤ ਹੀ ਸ਼ਾਂਤ ਰਹਿ ਕੇ ਇੱਕ ਦੂਜੇ ਨੂੰ ਸਮਝੋ। ਪਰਿਵਾਰ ਦੇ ਵਿੱਚ ਖੁਸ਼ੀ ਤਾਂ ਹੀ ਆਏਗੀ ਜੇ ਤੁਸੀਂ ਨਹੀਂ ਲੜੋਗੇ, ਝਗੜਾ ਨਹੀਂ ਕਰੋਗੇ। ਮੈਂ ਆਪਣੇ ਦੋਸਤ ਦੇ ਘਰ ਗਿਆ ਤੇ ਦੋਨੋਂ ਹਸਬੰਡ ਵਾਈਫ ਲੜਦੇ ਪਏ, ਉੱਚੀ ਉੱਚੀ ਬੋਲਣ ਡੇ, ਲੜਾਈ ਝਗੜਾ ਕਰਨ ਡੇ। ਮੈਂ ਕਿਹਾ ਜਿਹੜਾ ਕਮਾਨ ਚੋਂ ਨਿਕਲਿਆ ਤੀਰ ਨਾ ਵਾਪਸ ਨਹੀਂ ਆਉਂਦਾ। ਦੇਖੋ, ਜਿਹੜਾ ਤੁਸੀਂ ਗੱਲਾਂ ਇੱਕ ਦੂਜੇ ਨੂੰ ਕਹੋਗੇ ਨਾ, ਉਹਦਾ ਜਿਹੜਾ ਜ਼ਖਮ ਹੈ ਨਾ ਦੂਰ ਨਹੀਂ ਹੋਣਾ, ਸੱਟਾਂ ਦੇ ਜ਼ਖਮ ਤਾਂ ਠੀਕ ਹੋ ਜਾਂਦੇ ਨੇ। ਉਹਨਾਂ ਨੇ ਮੇਰੀ ਗੱਲ ਸੁਣ ਲਈ, ਸਮਝ ਗਏ। ਅਗਲੇ ਦਿਨ ਮੈਂ ਦੁਬਾਰਾ ਫਿਰ ਪਤਾ ਲੈਣ ਗਿਆ, ਦੋਵਾਂ ਦੇ ਪੱਟੀਆਂ ਬੰਨੀਆਂ ਹੋਈਆਂ, ਹੱਥ ਬੰਨਿਆ ਹੋਇਆ, ਸੱਟਾਂ ਲੱਗੀਆਂ ਹੋਈਆਂ ਦੋਨਾਂ ਦੇ। ਮੈਂ ਕਿਹਾ ਯਾਰ, ਮੈਂ ਤੁਹਾਨੂੰ ਸਮਝਾ ਕੇ ਗਿਆ ਸੀ ਨਾ ਲੜੋ, ਤੁਸੀਂ ਇਹ ਕੀ ਹਾਲ ਕੀ ਕੀਤਾ? ਤੂੰ ਆਪੇ ਤੇ ਕਹਿ ਗਿਆ ਸੀਗਾ ਜਿਹੜੇ ਹੱਥੋਂ ਪਾਈ ਲੜਾਈ ਲੜੂਈ ਦੇ ਜ਼ਖਮ ਠੀਕ ਹੋ ਜਾਂਦੇ ਨੇ, ਜਿਹੜੀਆਂ ਗੱਲਾਂ ਕਹੀਆਂ ਉਹਦੇ ਜ਼ਖਮ ਠੀਕ ਨਹੀਂ ਹੁੰਦੇ। ਫਿਰ ਅਸੀਂ ਹੱਥੋਂ ਪਾਈ ਕੀਤੀ ਆ, ਜ਼ਖਮ ਆਪੇ ਠੀਕ ਹੋ ਜਾਣਗੇ। ਤੁਸੀਂ ਸਾਰਿਆਂ ਨੇ ਸੁਣਿਆ ਹੋਏਗਾ, "रहमन धागा प्रीत का मत तोड़ो चटकाए, तोड़ने से फिर ना जुड़े, जुड़े तो गांठ पड़ जाए।" ਦੋਸਤੋ, ਜਦੋਂ ਧਾਗੇ ਦੇ ਵਿੱਚ ਗੰਢ ਪੈ ਜਾਂਦੀ ਹੈ ਨਾ, ਉਹ ਦੁਬਾਰਾ ਨਹੀਂ ਨਿਕਲਦੀ। ਜਦੋਂ ਤੁਹਾਡੇ 'ਚ ਲੜਾਈ ਝਗੜਾ, ਜੇ ਮਨ 'ਚ ਕੋਈ ਗੱਲ ਆ ਗਈ, ਜੇ ਕਿਸੇ ਨਾਲ ਕੋਈ ਤੁਹਾਡੀ ਲੜਾਈ ਝਗੜਾ ਹੋ ਗਿਆ, ਉਹ ਮਨ 'ਚ ਜਿਹੜੀਆਂ ਗੱਲਾਂ ਉਹ ਨਿਕਲਦੀਆਂ ਨਹੀਂ ਗੀਆਂ। ਫਿਰ ਸਾਰੀ ਉਮਰ ਤੁਸੀਂ ਇਕੱਠੇ ਨਹੀਂ ਰਹਿ ਸਕਦੇ, ਉਹ ਪਿਆਰ ਨਹੀਂ ਬਣ ਸਕਦਾ। ਇਸ ਕਰਕੇ ਕੋਸ਼ਿਸ਼ ਕਰੋ, ਅਵੋਇਡ ਕਰੋ, ਲੜਾਈ ਝਗੜੇ ਨੂੰ ਅਵੋਇਡ ਕਰੋ। ਘਰਾਂ ਦੇ ਵਿੱਚ, ਭਰਾਵਾਂ ਦੇ ਵਿੱਚ ਪ੍ਰਾਪਰਟੀ ਕਰਕੇ ਜਿਹੜਾ ਝਗੜਾ ਹੁੰਦਾ ਹੈ, ਉਹ ਬੜਾ ਮੁਸ਼ਕਲ ਸੁਲਝਾਇਆ ਜਾ ਸਕਦਾ ਹੈ। ਇਸ ਕਰਕੇ ਪੇਰੈਂਟਸ ਨੂੰ ਚਾਹੀਦਾ ਹੈ ਕਿ ਜਿਹੜੀ ਵੀ ਪ੍ਰਾਪਰਟੀ ਹੈ ਤੁਹਾਡੀ, ਉਹ ਬੱਚਿਆਂ 'ਚ ਬਰਾਬਰ ਬਰਾਬਰ ਕਿੱਦਾਂ ਡਿਵਾਈਡ ਕਰਨੀ ਹੈ, ਪਹਿਲਾਂ ਹੀ ਪਲਾਨ ਕਰਕੇ ਰੱਖੋ, ਤਾਂ ਜੋ ਤੁਹਾਡੇ ਜਾਣ ਤੋਂ ਬਾਅਦ ਬੱਚੇ ਆਪਸ 'ਚ ਲੜਨ ਨਾ, ਘਰ ਦੇ ਵਿੱਚ ਡੋਮੈਸਟਿਕ ਵਾਇਲੈਂਸ ਸ਼ੁਰੂ ਨਾ ਹੋਵੇ, ਜਿਹਦੇ ਨਾਲ ਘਰ ਦੇ ਵਿੱਚ ਪਿਆਰ ਖਤਮ ਹੋ ਜਾਵੇ ਤੇ ਸਾਰੇ ਵੱਖਰੇ ਵੱਖਰੇ ਹੋ ਜਾਣ। ਇੱਕ ਦਿਨ ਮੇਰੀ ਵਾਈਫ ਫੋਨ ਤੇ ਗੱਲ ਕਰਨ ਡਈ ਸੀ, ਮੈਂ ਕੋਲ ਬੈਠਾ ਸੀਗਾ। ਬੜੀ ਉਹਦੀ ਪਤਾ ਨਹੀਂ ਸਿਸਟਰ ਦੇ ਨਾਲ ਗੱਲ ਹੁੰਦੀ ਪਈ ਸੀਗੀ। ਹਾਂ, ਕਹਿੰਦੀ, "ਹੈਲੋ, ਹਾਂ, ਅੱਛਾ।"
ਅੱਛਾ। ਕਹਿੰਦੀ, ਹੋ ਹੀ ਨਹੀਂ ਸਕਦਾ, ਐਦਾਂ ਨਹੀਂ ਹੋ ਸਕਦਾ, ਮੈਂ ਕਦੀ ਵੀ ਨਹੀਂ, ਤੂੰ ਕਿਹਾ ਕਿੱਦਾਂ ਹੈ? ਕਦੀ ਪੋਸੀਬਲ ਹੀ ਨਹੀਂ, ਮੈਂ ਕਦੀ ਐਦਾਂ ਕਰ ਹੀ ਨਹੀਂ ਸਕਦੀ। ਮੈਂ ਕਿਹਾ, ਮੈਂ ਸੁਣੀ ਜਾਵਾਂ, ਮੈਂ ਕਿਹਾ ਪਰੇਸ਼ਾਨ ਹੋਈ ਜਾਵਾਂ, ਗੱਲ ਕੀ ਕਰਦੀ ਪਈ? ਕਹਿੰਦੀ, ਤੂੰ ਕਿੱਦਾਂ ਕਿਹਾ ਮੈਨੂੰ ਇਹ ਗੱਲ ਹੋ ਹੀ ਨਹੀਂ ਸਕਦੀ, ਜ਼ਿੰਦਗੀ 'ਚ ਵੀ ਮੈਂ ਕਦੀ ਇਹ ਨਹੀਂ ਕਰ ਸਕਦੀ। ਉਹਨੇ ਫੋਨ ਰੱਖਿਆ, ਮੈਂ ਪਰੇਸ਼ਾਨ ਜਿਹਾ ਹੋ ਕੇ ਪੁੱਛਿਆ, ਮੈਂ ਕੀ ਗੱਲ ਹੋਈ ਹੈ ਜਿਹੜੀ ਤੂੰ ਨਹੀਂ ਕਰ ਸਕਦੀ? ਕੀ ਕਹਿ ਰਹੀ ਸੀ ਤੂੰ ਆਪਣੀ ਸਿਸਟਰ ਨੂੰ, ਕੀ ਕਹਿ ਰਹੀ ਸੀ? ਕਹਿੰਦੀ, ਉਹ ਮੈਨੂੰ ਕਹਿੰਦੀ ਹੈ ਆਪਣੇ ਘਰ ਵਾਲੇ ਦੀ ਇੱਜ਼ਤ ਕਰਿਆ ਕਰ, ਉਹ ਪਰੇਸ਼ਾਨ ਜਿਹਾ ਰਹਿੰਦਾ। ਮੈਂ ਕਿਹਾ ਮੈਂ ਕਦੀ ਕਰ ਹੀ ਨਹੀਂ ਸਕਦੀ। ਦੋਸਤੋ, ਸਾਡੇ ਫਾਦਰ ਜਿਹੜੇ ਨੇ ਸੱਤ ਭਰਾ ਸੀਗੇ ਤੇ ਸਾਡੇ ਫਾਦਰ ਕਹਿੰਦੇ ਹੁੰਦੇ ਸੀਗੇ ਕਿ ਬੱਚਿਓ, ਸਾਡੇ ਭਰਾਵਾਂ ਦੀ ਕਦੀ ਲੜਾਈ ਨਹੀਂ ਹੋਈ, ਪ੍ਰਾਪਰਟੀ ਕਰਕੇ ਕੋਈ ਝਗੜਾ ਨਹੀਂ ਹੋਇਆ। ਕਾਰਨ ਕੀ ਸੀਗਾ ਕਿ ਤੁਹਾਡੇ ਜਿਹੜੇ ਦਾਦਾ ਜੀ ਹੈ, ਉਹ ਕੋਈ ਪ੍ਰਾਪਰਟੀ ਛੱਡ ਕੇ ਹੀ ਨਹੀਂ ਗਏ। ਜੇ ਪ੍ਰਾਪਰਟੀ ਛੱਡ ਕੇ ਜਾਂਦੇ ਤਾਂ ਝਗੜਾ ਹੋਣਾ ਸੀਗਾ। ਸੋ ਦੋਸਤੋ, ਉਹਨਾਂ ਨੇ ਜੋ ਵੀ ਕਮਾਇਆ ਉਹ ਸਾਰੇ ਬੱਚਿਆਂ 'ਚ ਬਰਾਬਰ ਬਰਾਬਰ ਵੰਡਿਆ, ਉਹਨਾਂ ਨੂੰ ਚੰਗਾ ਘੁਮਾਇਆ ਫਿਰਾਇਆ। ਸਾਡੇ ਪੇਰੈਂਟਸ ਨੇ ਸਾਨੂੰ ਘੁਮਾਇਆ ਫਿਰਾਇਆ। ਪਰ ਜ਼ਿਆਦਾ ਪ੍ਰਾਪਰਟੀ ਹੋਣਾ ਵੀ ਇੱਕ ਲੜਾਈ ਦਾ ਝਗੜਾ ਜੇ। ਬਹੁਤ ਜ਼ਿਆਦਾ ਪੈਸੇ ਇਕੱਠੇ ਕਰਨੇ ਜਿਹੜੇ ਆ, ਉਹ ਵੀ ਇੱਕ ਲੜਾਈ ਦਾ ਝਗੜਾ ਹੈ। ਤੁਸੀਂ ਬੱਚਿਆਂ ਨੂੰ ਘੁਮਾਓ ਫਿਰਾਓ, ਉਹਨਾਂ ਨੂੰ ਇੰਜੋਏ ਕਰਾਓ, ਉਹ ਸਭ ਤੋਂ ਵਧੀਆ। ਜ਼ਿਆਦਾ ਇਕੱਠੇ ਕਰੀ ਜਾਓ, ਕੱਲ੍ਹ ਨੂੰ ਬੱਚੇ ਫਿਰ ਆਪਸ 'ਚ ਲੜਦੇ ਨੇ। ਤੇ ਆਓ ਦੋਸਤੋ, ਦੇਖਦੇ ਹਾਂ ਇੱਕ ਹੋਰ ਛੋਟਾ ਜਿਹਾ ਕਲਿੱਪ ਘਰੇਲੂ ਝਗੜੇ ਬਾਰੇ। ਲਓ ਪੁੱਤਰ ਜੀ, ਯਾਰ ਜਵਾਈ ਭਾਈ ਘਰ ਆਇਆ ਨਾ, ਬੜੀ ਖੁਸ਼ੀ ਹੁੰਦੀ ਹੈ ਤੇ ਨਾਲੇ ਉੱਤੋਂ ਬ੍ਰੇਕਫਾਸਟ ਕਰ ਰਿਹਾ ਹੋਵੇ। ਚੌਥਾ ਪਰੌਂਠਾ ਮੰਗਵਾਵਾਂ?
ਡੈਡੀ ਯਾਰ, ਤੁਸੀਂ ਜਲੀਲ ਹੀ ਬੜਾ ਕਰਦੇ ਹੋ। ਚੌਥਾ ਪਰੌਂਠਾ ਕੀ ਹੁੰਦਾ? ਪਰੌਂਠੇ ਕੌਣ ਗਿਣਦਾ?
ਜਲੀਲ ਨਹੀਂ, ਤਿੰਨ ਤੇ ਖਾ ਲਏ ਨਾ, ਚੌਥਾ ਹੀ ਮੰਗਵਾਵਾਂਗੇ ਨਾ ਯਾਰ। ਆ ਜਾਓ, ਲੰਘ ਆਓ ਜੀ, ਲੰਘ ਆਓ।
ਹਾਂਜੀ, ਹਾਂਜੀ। ਆਹ, ਕਿਆ ਪਿਆਰ ਹੈ ਜਵਾਈ ਦਾ ਤੇ ਸਹੁਰੇ ਦਾ। 5 ਦਿਨ ਹੋ ਗਿਆ ਮੈਂ ਉੱਤੋਂ ਦੇਖਦਾ ਪਿਆ ਕੋਠੇ ਤੋਂ, ਇਹ ਤੁਹਾਡੇ ਘਰ ਰੋਟੀਆਂ ਪੱਟਦਾ ਵਾ। ਬੇਟਾ, ਜਵਾਈ ਆਪਣੇ ਸਹੁਰਿਆਂ ਘਰ ਆ, ਚੰਗਾ ਨਹੀਂ ਲੱਗਦਾ।
ਲੈ ਅੰਕਲ ਜੀ, ਇਹਨਾਂ ਦੀ ਧੀ 5 ਸਾਲ ਹੋ ਗਈ ਮੇਰੇ ਘਰ ਰਹਿਣ ਡਈ, ਮੈਂ ਕਦੀ ਕੁਝ ਕਿਹਾ?
ਉਹ ਪੁੱਤਰ, ਤੇਰੇ ਘਰ 5 ਸਾਲ ਦੀ ਤਾਂ ਰਹਿ ਰਹੀ ਹੈ ਕਿਉਂਕਿ ਤੇਰੇ ਨਾਲ ਵਿਆਹ ਕੀਤਾ।
ਓਹੋ, ਤੇ ਮੇਰੇ ਘਰਦਿਆਂ ਨੇ ਵੀ ਮੇਰਾ ਤੁਹਾਡੀ ਧੀ ਨਾਲ ਵਿਆਹ ਹੀ ਕੀਤਾ, ਤੁਸੀਂ ਕਿਹੜਾ ਮੈਨੂੰ ਕਿਡਨੈਪ ਕਰਕੇ ਲੈ ਕੇ ਆਏ ਹੋ?
ਦੋਸਤੋ, ਇਮਾਨਦਾਰੀ ਇੱਕ ਜ਼ਿੰਦਗੀ 'ਚ ਬਹੁਤ ਜ਼ਰੂਰੀ ਚੀਜ਼ ਹੈ। ਜਿਹੜੇ ਲੋਕ ਰਿਸ਼ਵਤ ਲੈਂਦੇ ਨੇ, ਉਹਨਾਂ ਦੇ ਘਰ ਹਮੇਸ਼ਾ ਕਲੇਸ਼ ਹੁੰਦਾ ਹੈ, ਕਿਉਂਕਿ ਗਲਤ ਪੈਸਾ ਜਿਹੜਾ ਗਲਤ ਪਾਸੇ ਹੀ ਯੂਜ਼ ਹੁੰਦਾ ਹੈ। ਜਦੋਂ ਘਰ ਦੇ ਗਲਤ ਕਮਾਈ ਆਉਂਦੀ ਹੈ, ਘਰ ਦੇ ਵਿੱਚ ਪਰਨਾਲਾ ਵੀ ਆ ਜਾਂਦਾ, ਕੋਈ ਨਾ ਕੋਈ ਬੱਚਾ ਨਸ਼ਾ ਲੈਣਾ ਸ਼ੁਰੂ ਕਰ ਦਿੰਦਾ ਹੈ ਜਾਂ ਉਸ ਕਮਾਈ ਕਰਕੇ ਬੱਚੇ ਵਿਗੜ ਜਾਂਦੇ ਨੇ। ਤੁਸੀਂ ਬੱਚੇ ਗੱਡੀਆਂ ਲੈ ਕੇ ਘੁੰਮਦੇ ਨੇ, ਆਪਣਾ ਮਹਿੰਗੀਆਂ ਕਾਰਾਂ, ਮਹਿੰਗੇ ਮੋਟਰਸਾਈਕਲ ਲੈ ਕੇ ਘੁੰਮਦੇ ਨੇ, ਜਿਹਦੇ ਨਾਲ ਐਕਸੀਡੈਂਟ ਹੋਣ ਦਾ ਡਰ ਹੁੰਦਾ ਹੈ। ਬਹੁਤ ਲੋਕੀ ਪਰੇਸ਼ਾਨ ਹੀ ਰਹਿੰਦੇ ਨੇ ਜਿਹੜੇ ਇਮਾਨਦਾਰੀ ਨਾਲ ਨਹੀਂ ਰਹਿੰਦੇ। ਸੋ ਇਮਾਨਦਾਰੀ ਨਾਲ ਜ਼ਿੰਦਗੀ ਬਤੀਤ ਕਰੋ, ਸਾਦੀ ਜ਼ਿੰਦਗੀ ਬਤੀਤ ਕਰੋ, ਜ਼ਿਆਦਾ ਦਿਖਾਵਾ ਨਾ ਕਰੋ। ਦਿਖਾਵਾ ਵੀ ਜਿਹੜਾ ਇੱਕ ਕਾਰਨ ਹੈ ਡੋਮੈਸਟਿਕ ਵਾਇਲੈਂਸ ਦਾ। ਕਈ ਵਾਰੀ ਘਰ ਦੇ ਵਿੱਚ ਦੋ ਨੂੰਹਾਂ ਨੇ, ਇੱਕ ਜ਼ਿਆਦਾ ਵਧੀਆ ਕੱਪੜੇ ਪਾਉਂਦੀ ਹੈ, ਇੱਕ ਘੱਟ ਪਾਉਂਦੀ ਹੈ। ਉਹ ਦੇਖ ਕੇ ਹੀ ਉਹਨਾਂ ਦੀ ਆਪਸ 'ਚ ਜੈਲਸੀ ਹੋ ਜਾਂਦੀ ਹੈ ਕਿ ਇਹਨੇ ਕੱਪੜੇ ਬੜੇ ਵਧੀਆ ਪਾਏ ਆ, ਇਹ ਜ਼ਿਆਦਾ ਸੋਹਣੀ ਲੱਗਣ ਡਈ ਹੈ। ਸੋ ਜ਼ਿੰਦਗੀ ਦੇ ਵਿੱਚ ਜੇ ਤੁਸੀਂ ਰਹਿੰਦੇ ਹੋ, ਕੋਈ ਸਾਦਗੀ ਨਾਲ ਰਹੋ, ਜਿਹਦੇ ਨਾਲ ਤੁਹਾਡੇ ਘਰ ਦੇ ਵਿੱਚ ਕੋਈ ਜੈਲਸੀ ਨਾ ਹੋਵੇ, ਜਿਹਦੇ ਨਾਲ ਤੁਹਾਡੇ ਘਰਾਂ ਦੇ ਵਿੱਚ ਕੋਈ ਪਰੇਸ਼ਾਨੀ ਨਾ ਹੋਵੇ। ਦੋਸਤੋ, ਜ਼ਿਆਦਾਤਰ ਤੁਸੀਂ ਦੇਖੋ, ਜਿਨ੍ਹਾਂ ਘਰਾਂ ਦੇ ਵਿੱਚ ਨੂੰਹਾਂ ਦੀਆਂ ਜਿਹੜੀਆਂ ਪੇਰੈਂਟਸ ਨੇ, ਯਾਨੀ ਕਿ ਮਾਵਾਂ ਨੇ, ਉਹ ਜ਼ਿਆਦਾ ਇੰਟਰਫੇਅਰ ਕਰਦੀਆਂ, ਉਹਨਾਂ ਘਰਾਂ 'ਚ ਲੜਾਈ ਜ਼ਿਆਦਾ ਹੁੰਦੀ ਹੈ। ਜ਼ਿਆਦਾਤਰ ਦੇਖਣ ਨੂੰ ਮਿਲਿਆ ਹੈ ਕਿ ਘਰ ਦੀ ਜਿਹੜੀ ਹੈ ਸੱਸ ਨੂੰ ਨਹੀਂ ਪਤਾ ਹੁੰਦਾ ਕਿ ਰਸੋਈ 'ਚ ਕੀ ਬਣਿਆ, ਪਰ ਜਿਹੜੀ ਨੂੰਹ ਹੈ ਉਹਦੀ ਮਾਂ ਨੂੰ ਪਤਾ ਹੁੰਦਾ ਹੈ ਕਿ ਰਸੋਈ 'ਚ ਕੀ ਬਣਿਆ ਹੋਇਆ ਤੇ ਮੇਰੀ ਕੁੜੀ ਕੀ ਬਣਾ ਰਹੀ ਹੈ। ਹਰ ਗੱਲ ਦੇ ਵਿੱਚ ਇੰਟਰਫੇਅਰ ਕਰਨਾ ਘਰ ਦੇ ਵਿੱਚ, ਆਪਣੀ ਧੀ ਦੇ ਘਰ ਦੇ ਵਿੱਚ ਤੁਸੀਂ ਜ਼ਿਆਦਾ ਇੰਟਰਫੇਅਰ ਕਰੋਗੇ, ਉਹਦੇ ਨਾਲ ਘਰ ਦੇ ਵਿੱਚ ਡੋਮੈਸਟਿਕ ਵਾਇਲੈਂਸ ਸ਼ੁਰੂ ਹੋਏਗੀ। ਕੁੜੀ ਜਿਹੜੀ ਹੈ ਤੁਹਾਡੀ ਜਿਹੜੀ ਹੈ ਉਹ ਜ਼ਿਆਦਾ ਪਰੇਸ਼ਾਨ ਰਹੇਗੀ, ਉਹਨਾਂ ਦੇ ਘਰ ਦੇ ਵਿੱਚ ਮਿਸਅੰਡਰਸਟੈਂਡਿੰਗ ਰਹੇਗੀ। ਸੋ ਜੇ ਤੁਸੀਂ ਕੁੜੀ ਨੂੰ ਵਿਆਹ ਦਿੱਤਾ ਤੇ ਜ਼ਿਆਦਾ ਇੰਟਰਫੇਅਰ ਨਾ ਕਰੋ, ਬੱਚਿਆਂ ਨੂੰ ਆਪਸ 'ਚ ਖੁਸ਼ ਰਹਿਣ ਦਿਓ। ਸੱਸ ਨੂੰ ਵੀ ਚਾਹੀਦਾ ਹੈ ਕਿ ਜੇ ਮੁੰਡਾ ਤੇ ਕੁੜੀ ਖੁਸ਼ ਨੇ ਤੇ ਘੁੰਮਣਾ ਫਿਰਨਾ ਚਾਹੁੰਦੇ ਨੇ ਤੇ ਜਾਣ ਦਿਓ ਜਿੱਥੇ ਘੁੰਮਦੇ ਨੇ, ਆ ਕੇ ਬਹੁਤੀ ਟੋਕਾ ਟਾਕੀ ਨਾ ਕਰੋ, ਕਿੱਥੇ ਗਏ ਹੋ, ਕਿੱਥੋਂ ਆਏ ਹੋ। ਉਸ ਕਾਰਨ ਵੀ ਘਰ ਦੇ ਵਿੱਚ ਡੋਮੈਸਟਿਕ ਵਾਇਲੈਂਸ ਹੁੰਦੀ ਹੈ। ਤੇ ਦੋਸਤੋ, ਆਓ ਦੇਖਦੇ ਹਾਂ ਇੱਕ ਹੋਰ ਛੋਟਾ ਜਿਹਾ ਕਲਿੱਪ ਡੋਮੈਸਟਿਕ ਵਾਇਲੈਂਸ ਬਾਰੇ। ਦੇਖੋ ਭਾਜੀ, ਸਾਡੇ ਪਿਤਾ ਜੀ ਨੇ ਕਿਹਾ ਸੀਗਾ ਕਿ ਲੜਨਾ ਨਹੀਂਗਾ, ਪਰ ਜਦੋਂ ਵੱਖਰੇ ਹੋਣਾ ਤੇ ਬਿਨਾਂ ਲੜਾਈ ਤੋਂ ਵੱਖਰੇ ਹੋਇਓ।
ਪਿਤਾ ਜੀ ਨੇ ਜੋ ਕਿਹਾ ਸੀ, ਆਪਾਂ ਘਰ ਦੇ ਵਿੱਚ ਇੱਕ ਦੀਵਾਰ ਕਰ ਲਈ, ਅੱਧਾ ਘਰ ਤੇਰਾ, ਅੱਧਾ ਘਰ ਮੇਰਾ, ਕੋਈ ਝਗੜੇ ਵਾਲੀ ਗੱਲ ਤੇ ਨਹੀਂ ਆ। 6 ਮਰਲੇ ਤੇਰੇ ਹਿੱਸੇ ਆਏ, 6 ਮਰਲੇ ਮੇਰੇ ਹਿੱਸੇ ਆਏ, ਠੀਕ ਹੈ, ਤੇ ਦੁਕਾਨ ਦੇ ਵਿੱਚ ਦੀਵਾਰ ਨਹੀਂ ਹੋ ਸਕਦੀ।
ਭਾਜੀ, ਦੀਵਾਰ ਨਹੀਂ ਹੋ ਸਕਦੀ, ਪਰ ਦੁਕਾਨ ਛੋਟਾ ਵਾ, ਮੈਨੂੰ ਦੇ ਦਿਓ, ਮੈਂ ਹਾਲੇ ਬੱਚੇ ਸੈੱਟ ਕਰਨੇ, ਇਹਨਾਂ ਨੂੰ ਕੋਈ ਕੰਮ ਖੋਲ ਦਾਂਗਾ।
ਕਿਉਂ ਛੋਟਾ ਤੂੰ ਹੈ? ਤੂੰ ਮੁੰਡਿਆਂ ਬੱਚਿਆਂ ਨੂੰ ਬਾਹਰ ਭੇਜ ਦੇ, ਮੈਂ ਆਪਣੇ ਬੱਚੇ ਤੇ ਸੈੱਟ ਕਰ ਲੈਣਾ।
ਭਾਜੀ, ਇਹ ਕੀ ਗੱਲ ਹੋਈ?
ਵਿੱਚ ਦੀਵਾਰ ਤੇ ਹੋ ਨਹੀਂ ਸਕਦੀ।
ਪਰ ਛੋਟੇ ਕੋਈ ਤੇ ਲਿਹਾਜ਼ ਹੋਣਾ ਚਾਹੀਦਾ ਨਾ, ਛੋਟਾ ਹਾਂ ਯਾਰ ਮੈਂ, ਇਹ ਗੱਲ ਥੋੜਾ।
ਏਦਾਂ ਕਰ ਫਿਰ, ਏਦਾਂ ਕਰ ਦੇ, ਟਾਸ ਕਰ ਲੈਂਦੇ ਹਾਂ, ਪਰ ਝਗੜਾ ਫਿਰ ਰਹਿਣਾ।
ਕੀ ਟਾਸ ਕਾਹਦੀ, ਕੀ ਚੱਕਰ ਪੈ ਗਿਆ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਅਸਲ 'ਚ ਨਾ ਅਸੀਂ ਵੱਖਰੇ ਹੋਏ ਆ ਤੇ ਘਰ ਵੰਡ ਲਿਆ ਸੀ, ਆਹ ਦੁਕਾਨ ਦਾ ਚੱਕਰ ਸੀਗਾ।
ਦੁਕਾਨ 'ਚ ਕੰਧ ਹੋ ਨਹੀਂ ਸਕਦੀ।
ਦੁਕਾਨ ਦਾ ਝਗੜਾ ਤੁਸੀਂ ਖਤਮ ਹੀ ਸਮਝੋ।
ਮੈਂ ਛੋਟਾ ਹਾਂ, ਮੇਰੇ ਬੱਚੇ ਹਾਲੇ ਸੈੱਟ ਹੋਣ ਵਾਲੇ ਨੇ, ਦੁਕਾਨ ਮੈਨੂੰ ਦੇ ਦਿਓ। ਨਹੀਂ।
ਮੈਂ ਕਿਹਾ ਸੀ ਨਾ, ਵਿੱਚ ਬੰਦਾ ਪਾ ਲਈਏ ਸਿਆਣਾ। ਦੱਸੋ ਭਾਜੀ।
ਮੈਂ ਤੁਹਾਡਾ ਕਿਰਾਏਦਾਰ।
ਹਾਂ।
ਮੈਂ ਦੁਕਾਨ ਖਾਲੀ ਕਰੋਗੇ ਤਾਂ ਤੁਸੀਂ ਵੰਡੋਗੇ।
ਪਿੱਛੇ ਜਿਹੇ ਮੇਰੀ ਤਬੀਅਤ ਬੜੀ ਖਰਾਬ ਹੋ ਗਈ ਤੇ ਡਾਕਟਰ ਨੂੰ ਦਿਖਾਣ ਗਏ ਤੇ ਡਾਕਟਰ ਨੇ ਮੈਨੂੰ ਚੈੱਕ ਚੁੱਕ ਕਰਕੇ ਕਹਿੰਦਾ, "ਬਾਹਰ ਬੈਠੋ ਜਰਾ, ਮੈਂ ਤੁਹਾਡੀ ਵਾਈਫ ਨਾਲ ਗੱਲ ਕਰਨੀ ਹੈ।" ਮੈਂ ਬਾਹਰੋਂ ਸੁਣਦਾ ਪਿਆ ਸੀਗਾ। ਵਾਈਫ ਨੂੰ ਡਾਕਟਰ ਨੇ ਸਮਝਾਇਆ, "ਦੇਖੋ, ਤੁਸੀਂ ਨਾ ਤਬੀਅਤ ਠੀਕ ਨਹੀਂ ਹੈ, ਤੁਸੀਂ ਇਹਨੂੰ ਥੋੜਾ ਪਿਆਰ ਨਾਲ ਬੋਲਿਆ ਕਰੋ, ਲੜਾਈ ਝਗੜਾ ਘੱਟ ਕਰਿਆ ਕਰੋ, ਉਹਨੇ ਦਿਲ ਨੂੰ ਲਾਈ ਹੋਈ ਹੈ ਤੇ ਜੇ ਤੁਸੀਂ ਜ਼ਿਆਦਾ ਲੜਾਈ ਝਗੜਾ ਕਰੋਗੇ ਨਾ ਤੇ ਥੋੜੀ ਦੇਰ ਦਾ ਮਹਿਮਾਨ ਹੈ, ਇਸ ਕਰਕੇ ਥੋੜਾ ਧਿਆਨ ਰੱਖੋ, ਪਿਆਰ ਨਾਲ ਰਹੋ ਤੁਸੀਂ ਘਰ 'ਚ, ਲੜਾਈ ਝਗੜਾ ਖਤਮ ਕਰ ਦਿਓ।" ਮੈਂ ਗੱਲ ਸੁਣ ਲਈ। ਜਦੋਂ ਰਸਤੇ 'ਚ ਕਾਰ 'ਚ ਜਾ ਰਹੇ ਸੀਗੇ, ਮੈਂ ਆਪਣੀ ਵਾਈਫ ਨੂੰ ਜਾਣ ਕੇ ਪੁੱਛਿਆ, ਮੈਂ ਕਿਹਾ, "ਇਹ ਡਾਕਟਰ ਕੀ ਕਹਿੰਦਾ ਸੀਗਾ?" ਕਹਿੰਦੀ, "ਕਹਿੰਦਾ ਕੁਝ ਨਹੀਂ ਸੀਗਾ, ਕਹਿੰਦਾ ਇਹੀ ਸੀਗਾ, ਹੁਣ ਬਸ ਤੁਹਾਡੇ ਥੋੜੇ ਦਿਨ ਹੀ ਆ।" ਬਹੁਤ ਸਾਰੇ ਘਰਾਂ 'ਚ ਜਿਹੜੀ ਲੜਾਈ ਝਗੜਾ ਹੈ, ਹਸਬੰਡ ਤੇ ਵਾਈਫ ਕਰਕੇ ਜਿਹੜਾ ਲੜਾਈ ਝਗੜਾ ਹੁੰਦਾ। ਮੇਰਾ ਦੋਸਤ ਹੈ, ਉਹਦੀ ਵਾਈਫ ਵੀ ਬੜੀ ਝਗੜਦੀ, ਉਹਨਾਂ ਨਾਲ ਲੜਦੀ ਬਹੁਤ ਆ। ਇੱਕ ਦਿਨ ਉਹ ਬੇਹੋਸ਼ ਹੋ ਕੇ ਡਿੱਗ ਪਿਆ।
ਤੇ ਡਾਕਟਰ ਨੇ ਬੁਲਾਇਆ ਗਿਆ, ਡਾਕਟਰ ਨੇ ਚੈੱਕ ਕੀਤਾ ਤੇ ਡਾਕਟਰ ਕਹਿੰਦਾ, "ਇਹ ਖਤਮ ਹੋ ਗਏ ਜੀ, ਇਹਨਾਂ ਦੀ ਡੈਥ ਹੋ ਗਈ ਆ।" ਉਹ ਹੌਲੀ ਜਿਹੀ ਉੱਠਿਆ, ਅੱਖ ਖੋਲ੍ਹੀ, ਕਹਿੰਦਾ, "ਮੈਂ ਤੇ ਠੀਕ ਹੈਗਾ ਯਾਰ, ਮੇਰੀ ਡੈਥ ਨਹੀਂ ਹੋਈ, ਮੈਂ ਚੰਗਾ ਭਲਾ।" ਅੱਗੋਂ ਵਹੁਟੀ ਕਹਿੰਦੀ, "ਆਰਾਮ ਨਾਲ ਲੇਟੇ ਰਹੋ, ਤੁਹਾਨੂੰ ਬਹੁਤਾ ਪਤਾ, ਡਾਕਟਰ ਜਿਹੜਾ ਕਹਿ ਰਿਹਾ ਠੀਕ ਕਹਿ ਰਿਹਾ।" ਤੇ ਫਿਰ ਮਿਲਦੇ ਹਾਂ ਅਗਲੇ ਹਫਤੇ ਐਸੇ ਦਿਨ, ਐਸੇ ਸਮੇਂ, ਐਸੇ ਚੈਨਲ ਤੇ ਪ੍ਰੋਗਰਾਮ ਲੈ ਕੇ ਕੁਝ ਤੇ ਕਰੋ ਵਿਚਾਰ।